You don't forget the past by fighting it, you forget it by living fully in what truly matters now. ਬਹੁਤ ਸਾਰੇ ਲੋਕ ਪੁੱਛਦੇ ਹਨ ਕਿ ਸਾਡੇ ਅਤੀਤ ਵਿੱਚ ਕੁਝ ਅਜਿਹਾ ਹੈ ਜਿਸ ਨੂੰ ਅਸੀਂ ਭੁੱਲਣਾ ਚਾਹੁੰਦੇ ਹਾਂ, ਪਰ ਭੁਲਾਉਣ ਵਿੱਚ ਅਸਮਰੱਥ ਹਾਂ। ਜਿੰਨਾ ਜ਼ਿਆਦਾ ਤੁਸੀਂ ਅਤੀਤ ਨੂੰ ਭੁਲਾਉਣ ਦੀ ਕੋਸ਼ਿਸ਼ ਕਰੋਗੇ, ਉਨਾ ਹੀ ਤੁਸੀਂ ਇਸ ਨੂੰ ਯਾਦ ਰੱਖੋਗੇ। ਤੁਸੀਂ ਇਹ ਵੀ ਕਹਿ ਸਕਦੇ ਹੋ ਕਿ ਕਿਸੇ ਚੀਜ਼ ਨੂੰ ਯਾਦ ਰੱਖਣ ਦਾ ਇੱਕ ਬਹੁਤ ਵਧੀਆ ਤਰੀਕਾ ਹੈ ਇਸ ਨੂੰ ਭੁਲਾਉਣ ਦੀ ਕੋਸ਼ਿਸ਼ ਕਰਨਾ। ਨਾ ਤਾਂ ਇਸ ਨੂੰ ਯਾਦ ਰੱਖਣ ਦੀ ਕੋਸ਼ਿਸ਼ ਕਰੋ, ਨਾ ਹੀ ਇਸ ਨੂੰ ਭੁਲਾਉਣ ਦੀ ਕੋਸ਼ਿਸ਼ ਕਰੋ, ਕਿਉਂਕਿ ਦੋਵੇਂ ਇੱਕੋ ਜਿਹੀਆਂ ਚੀਜ਼ਾਂ ਹਨ। ਦੇਖੋ ਕਿ ਇਸ ਸਮੇਂ ਕੀ ਮਹੱਤਵਪੂਰਨ ਹੈ। ਦੇਖੋ ਕਿ ਇਸ ਸਮੇਂ ਕੀ ਮਹੱਤਵਪੂਰਨ ਹੈ ਅਤੇ ਇਸ ਦੀ ਕੀਮਤ, ਇਸ ਦੀ ਮਹੱਤਤਾ ਨੂੰ ਪਛਾਣਦੇ ਹੋਏ ਇਸ ਵੱਲ ਧਿਆਨ ਕੇਂਦਰਿਤ ਕਰੋ। ਜੋ ਕੁਝ ਵੀ ਅਤੀਤ ਵਿੱਚ ਸੀ, ਉਹ ਉੱਥੇ ਸੀ, ਜੋ ਇਸ ਸਮੇਂ ਜ਼ਿੰਦਗੀ ਵਿੱਚ ਨਹੀਂ ਹੈ। ਜ਼ਿੰਦਗੀ ਕਦੇ ਖਾਲੀ ਨਹੀਂ ਹੁੰਦੀ। ਜ਼ਿੰਦਗੀ ਵਿੱਚ ਕਦੇ ਵੀ ਖਾਲੀਪਨ ਵਰਗੀ ਕੋਈ ਚੀਜ਼ ਨਹੀਂ ਹੁੰਦੀ। ਅਜੇ ਵੀ ਬਹੁਤ ਕੁਝ ਹੋਵੇਗਾ, ਯਕੀਨੀ ਤੌਰ ਤੇ, ਜੋ ਤੁਹਾਡਾ ਧਿਆਨ ਮੰਗੇਗਾ, ਤੁਹਾਡੀ ਊਰਜਾ ਦੀ ਮੰਗ ਕਰੇਗਾ। ਪਰ ਤੁਸੀਂ ਇਸ ਨੂੰ ਸਤਿਕਾਰ ਨਹੀਂ ਦੇ ਰਹੇ ਹੋ, ਤੁਸੀਂ ਇਸ ਨੂੰ ਸਮਾਂ ਨਹੀਂ ਦੇ ਰਹੇ ਹੋ, ਕਿਉਂਕਿ ਤੁਸੀਂ ਅਤੀਤ ਨਾਲ ਜੁੜੇ ਹੋਏ ਹੋ। ਤੁਸੀਂ ਕਹਿ ਰਹੇ ਹੋ ਕਿ ਤੁਸੀਂ ਅਤੀਤ ਨੂੰ ਭੁੱਲਣਾ ਚਾਹੁੰਦੇ ਹੋ, ਪਰ ਅੰਦਰ ਕੋਈ ਬੈਠਾ ਹੈ ਜੋ ਇਸ ਨੂੰ ਯਾਦ ਰੱਖਣਾ ਚਾਹੁੰਦਾ ਹੈ ਅਤੇ ਇਸੇ ਲਈ ਉਹ ਇਸ ਨੂੰ ਭੁਲਾਉਣ ਦੀ ਕੋਸ਼ਿਸ਼ ਕਰਦਾ ਰਹਿੰਦਾ ਹੈ। ਇਸ ਨੂੰ ਛੱਡ ਦਿਓ, ਨਾ ਤਾਂ ਇਸ ਨੂੰ ਯਾਦ ਰੱਖੋ ਅਤੇ ਨਾ ਹੀ ਭੁੱਲ ਜਾਓ। ਜੋ ਇਸ ਸਮੇਂ ਹੈ ਉਹ ਤੁਹਾਡੇ ਸਾਹਮਣੇ ਹੈ ਅਤੇ ਛੋਟੇ ਬੱਚੇ ਦੀ ਤਰ੍ਹਾਂ ਰੋ ਰਿਹਾ ਹੈ। ਇਹ ਤੁਹਾਡਾ ਸਮਾਂ ਮੰਗ ਰਿਹਾ ਹੈ, ਇਹ ਤੁਹਾਡਾ ਧਿਆਨ ਮੰਗ ਰਿਹਾ ਹੈ। ਇਸ ਨੂੰ ਵਰਤਮਾਨ ਕਿਹਾ ਜਾਂਦਾ ਹੈ। ਇਸ ਨੂੰ ਆਪਣੀ ਊਰਜਾ ਦਿਓ, ਇਸ ਨੂੰ ਆਪਣਾ ਪਿਆਰ ਦਿਓ। ਜੋ ਵਰਤਮਾਨ ਤੇ ਕੇਂਦਰਿਤ ਹੋ ਗਿਆ ਹੈ, ਉਹ ਚੀਜ਼ ਜੋ ਅਸਲੀ ਹੈ, ਜੋ ਤੁਹਾਡੇ ਸਾਹਮਣੇ ਹੈ, ਜਿਸ ਨੇ ਆਪਣਾ ਸਮਾਂ ਅਤੇ ਊਰਜਾ ਇਸ ਤੇ ਖਰਚ ਕਰਨਾ ਸ਼ੁਰੂ ਕਰ ਦਿੱਤਾ ਹੈ, ਉਹ ਦੇਖਦਾ ਹੈ ਕਿ ਅਤੀਤ ਆਪਣੇ ਆਪ ਭੁੱਲ ਜਾਂਦਾ ਹੈ, ਪਿੱਛੇ ਰਹਿ ਜਾਂਦਾ ਹੈ, ਬਿਨਾਂ ਕੋਸ਼ਿਸ਼ ਕੀਤੇ ਵੀ।